ਜੀ ਸਤਿ ਸ਼੍ਰੀ ਅਕਾਲ ਜੀ, ਵੈਲਕਮ ਹੋ ਗਿਆ ਆਪ ਸਭ ਦਾ ਨਿਊ ਵਲੋਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰ ਚ ਵਧੀਆ? ਤੇ ਸਵੇਰ ਹੋ ਗਈ ਹੈ ਤੇ ਮੇਰੇ ਕੰਮ ਸ਼ੁਰੂ। ਚਾਹ ਅਸੀਂ ਪੀ ਲਈਏ ਤੇ ਹੁਣ ਪਹਿਲੇ ਮੈਂ ਗੈਸ ਸਾਫ਼ ਕਰਾਂਗੀ, ਸਲੈਬ ਸਾਫ਼ ਕਰਾਂਗੀ, ਫਿਰ ਮੈਂ ਕਰਾਂਗੀ ਭਾਂਡੇ, ਠੀਕ ਹੈ? ਥੋੜੇ ਜਿਹੇ ਨੇ ਭਾਂਡੇ, ਜ਼ਿਆਦਾ ਨਹੀਂ ਨੇ। ਤੇ ਭਾਂਡੇ ਵਗੈਰਾ ਕਰਕੇ ਤੇ ਫਿਰ ਉਸ ਤੋਂ ਬਾਅਦ ਉਹ ਕਰਾਂਗੀ ਰੋਟੀ ਸਬਜ਼ੀ। ਸਾਗ ਬਣਿਆ ਪਿਆ, ਨਾਲ ਪਰੌਂਠੇ ਕਰ ਲਾਂਗੀ, ਬੱਚਿਆਂ ਨੂੰ ਦੇ ਦਾਂਗੀ। ਤੇ ਇਹ ਵਾਲੇ ਲਿਕੁਇਡ ਨਾਲ ਨਾ, ਇਹ ਜਿਹੜਾ ਲਿਕੁਇਡ ਮੈਂ ਬਣਾਨੀ ਹੈ ਨਾ, ਇਹਦੇ ਨਾਲ ਨਾ ਕਿਚਨ 'ਚ ਕਾਕਰੋਚ, ਕੀੜਾ ਕੁਝ ਵੀ ਨਹੀਂ ਆਂਦਾ। ਔਰ ਅਗਰ ਕਿਸੇ ਨੂੰ ਚਾਹੀਦਾ ਹੈ ਕਿਵੇਂ ਬਣਾਉਣਾ ਹੈ ਤੇ ਮੈਨੂੰ ਕਮੈਂਟ 'ਚ ਕਰ ਦੱਸ ਦੇਣਾ। ਇਹ ਜਿਵੇਂ ਮੈਂ ਕਾਰਨਰ ਕਾਰਨਰ ਨਾ, ਇਹ ਦੇਖੋ, ਇਹ ਰਾਤੀ ਜਿਵੇਂ ਤੁਹਾਡੇ ਕੀੜੇ ਆਂਦੇ ਨੇ, ਇਹ ਕਾਰਨਰ ਕਾਰਨਰ ਸਪਰੇ ਕਰਕੇ ਨਾ ਤੁਸੀਂ ਛੋੜ ਦਿਓ ਸਾਰਾ ਕੰਮ ਕਰਨ ਤੋਂ ਬਾਅਦ, ਤੇ ਆਪ ਜੀ ਦੇ ਕਾਰਨਰ ਤੇ ਬਿਲਕੁਲ ਵੀ ਕੋਈ ਕੀੜਾ ਕੁਝ ਨਹੀਂ ਆਏਗਾ।
ਨਹੀਂ ਆਏਗਾ।
ਠੀਕ ਹੈ, ਕੋਈ ਕੀੜਾ ਨਹੀਂ ਆਂਦਾ ਮੇਰੀ ਕਿਚਨ ਵਿੱਚ। ਮੇਰੀ ਕਿਚਨ ਬਿਲਕੁਲ ਸਾਫ਼ ਹੈ, ਇੱਕ ਵੀ ਕਾਕਰੋਚ ਨਹੀਂ ਹੈ ਮੇਰੀ ਕਿਚਨ 'ਚ। ਆਪ ਦੇਖ ਲਓ।
कहते क्लीन।
ਸਲੈਬ ਸਭ।
किचन को साफ नहीं कहते, क्लीन कहते हैं, क्लीन।
ਕਲੀਨ ਹੈ ਮੇਰੀ ਕਿਚਨ, ਕੋਈ ਕੀੜਾ ਕੁਛ ਨਹੀਂ ਹੈ, ਠੀਕ ਹੈ? ਤੇ ਮੈਂ ਆਪ ਨੂੰ ਕਿਚਨ 'ਚ ਪਹਿਲਾਂ ਭਾਂਡੇ ਦਿਖਾਵਾਂ। ਇਹ ਭਾਂਡੇ ਨੇ ਬਸ ਰਾਤ ਹੁਣ ਸਵੇਰ ਦੇ ਨਾਸ਼ਤੇ ਦੇ। ਰਾਤੀ ਮੈਂ ਸਾਰਾ ਭਾਂਡਾ ਮਾਂਜ ਸੁੱਤੀ ਸੀ, ਮੈਂ ਜੋੜ ਲਿਆ। ਇਹ ਨਾਸ਼ਤੇ ਨੂੰ ਚਾਹ ਪੀਤੀ, ਉਹ ਭਾਂਡੇ ਨੇ, ਤੇ ਉਸ ਤੋਂ ਬਾਅਦ ਹੁਣੀ ਇਹ ਭਾਂਡੇ ਮਾਂਜਨੀ ਆ, ਠੀਕ ਹੈ? ਤੇ ਪੂਰੀ ਕਿਚਨ ਮੇਰੀ ਕਲੀਨ ਹੈ, ਕੁਛ ਨਹੀਂ ਹੈ ਮੇਰੀ ਕਿਚਨ 'ਚ। ਬਸ ਹੁਣ ਮੈਂ ਉਸ ਤੋਂ ਬਾਅਦ ਆਪ ਨੂੰ ਮਿਲਣੀ ਹੈ, ਜਦ ਥੋੜਾ ਕੰਮ ਕਰ ਲਾਂ, ਠੀਕ ਹੈ? ਬਾਕੀ ਜਿਹਨੂੰ ਇਹ ਲਿਕੁਇਡ ਚਾਹੀਦਾ ਹੋਏਗਾ, ਮੈਨੂੰ ਦੱਸ ਦੇਣਾ। ਇਹ ਲਿਕੁਇਡ ਘਰ ਹੀ ਬਣਾਉਣੀ ਆ, ਬਾਹਰੋਂ ਨਹੀਂ ਆਂਦਾ। ਤੇ ਕਮੈਂਟ ਕਰਕੇ ਦੱਸਣਾ ਤੇ ਮੈਂ ਆਪ ਨੂੰ ਇਹ ਲਿਕੁਇਡ ਬਣਾਉਣਾ ਸਿਖਾ ਦਾਂਗੀ। ਸਿਰਫ ਦੋ ਹੀ ਚੀਜ਼ਾਂ ਪੈਂਦੀਆਂ ਨੇ ਘਰ ਦੀ ਰਸੋਈ ਚੋਂ, ਹੋਰ ਕੁਝ ਨਹੀਂ ਪੈਂਦਾ, ਔਰ ਆਪਕਾ ਬੜਾ ਵਧੀਆ ਲਿਕੁਇਡ ਬਣੇਗਾ। ਬੋਟਲ ਭਰ ਕੇ ਦੇਖ ਲਓ, ਮਹੀਨਾ ਮਹੀਨਾ ਬੋਟਲ ਨਿਕਲ ਜਾਂਦੀ ਹੈ, ਠੀਕ ਹੈ ਜੀ? ਤੇ ਮੈਂ ਆਪ ਨੂੰ ਮਿਲਣੀ ਆ, ਸਫਾਈ ਕਰ ਲਾਂ, ਫਿਰ ਮਿਲਣੀ ਆ। ਓਕੇ ਜੀ, ਬਣੇ ਰਹੋ ਇਸੀ ਵਲੌਗ ਵਿੱਚ।
A few moments later.
ਹੁਣ ਹੋ ਗਈ ਜੀ, ਰਸੋਈ ਦਾ ਕੰਮ ਖਤਮ ਹੋ ਗਿਆ ਤੇ ਮੈਂ ਇੱਧਰ ਆ ਗਈ ਕਮਰੇ 'ਚ, ਮੈਂ ਝਾੜੂ ਮਾਰਨ ਲੱਗ ਗਈ ਹਾਂ। ਤੇ ਲਿਕੁਇਡ ਦੀ ਗੱਲ ਚੱਲ ਰਹੀ ਸੀ ਤੇ ਪਹਿਲੇ ਇਹ ਬੋਟਲ ਨਾ, ਉਹ ਹੈਪੀ ਪਲਾਂਟ ਵਾਲਿਆਂ ਦੀ ਬੋਟਲ ਏ ਤੇ ਜਿਹੜਾ ਉੱਪਰ ਨੋਜ਼ਲ ਏ, ਉਹ ਉਹਦਾ ਏ, ਜਿਹੜਾ ਉਹ ਕੀ ਹੁੰਦਾ ਸੀ, ਕੀ ਮੰਗਾਉਂਦੇ ਸ਼ੀਸ਼ੇ ਸਾਫ਼ ਕਰਨ ਵਾਸਤੇ, ਤੇ ਉਹਦਾ ਨੋਜ਼ਲ ਏ। ਤੇ ਮੈਂ ਬੋਤਲ ਪਈ ਸੀ, ਉਹ ਨੋਜ਼ਲ ਮੈਂ ਉਹਦਾ ਲਗਾ ਲਿਆ ਸੀ। ਤੇ ਬਟ ਜਿਹਦੇ ਅੰਦਰ ਲਿਕੁਇਡ ਹੈ ਨਾ, ਉਹ ਮੈਂ ਖੁਦ ਬਣਾਇਆ ਹੈ। ਤੇ ਤੁਸੀਂ ਮੈਨੂੰ ਨਾ ਜਦੋਂ ਕਮੈਂਟ ਕਰਕੇ ਬੋਲੋਗੇ ਨਾ ਕਿ ਬਣਾ ਕੇ ਦੱਸੋ, ਤੇ ਮੇਰਾ ਖਤਮ ਹੋਣ ਵਾਲਾ ਹੈ, ਬਸ ਮੈਂ ਅੱਜ ਕੱਲ੍ਹ 'ਚ ਬਣਾ ਲੈਣਾ ਹੈ ਤੇ ਮੈਂ ਵੀਡੀਓ ਬਣਾ ਦਾਂਗੀ। ਕੁਛ ਵੀ ਨਹੀਂ ਕਰਨਾ, 2 ਮਿੰਟ ਦਾ ਕੰਮ ਹੈ। ਔਰ ਆਪ ਦੀ ਰਸੋਈ ਜਿੱਥੇ ਆਪ ਨੂੰ ਲੱਗਦਾ ਹੈ ਨਾ ਕਿ ਕੋਈ ਕਾਕਰੋਚ ਜਾਂ ਕੀੜਾ ਘੁੰਮ ਰਿਹਾ ਹੈ, ਤੇ ਆਪ ਉਸ ਜਗ੍ਹਾ ਤੇ ਇਹ ਪਾ ਦਿਓ ਤੇ ਇਹਦੇ 'ਚ ਨਾ ਸਮੈਲ ਹੁੰਦੀ ਹੈ ਥੋੜ੍ਹੀ ਜਿਹੀ, ਤੇ ਬਸ ਉਹਦੇ ਨਾਲ ਉਹ ਬਿਲਕੁਲ ਉਸ ਪਾਸੇ ਹੀ ਨਹੀਂ ਆਉਂਦੇ ਕੀੜੇ। ਤੇ ਮੈਂ ਤੇ ਬਸ ਇਹਨੂੰ ਹੀ ਯੂਜ਼ ਕਰ ਰਹੀ ਹਾਂ, ਮੈਨੂੰ ਕਰਦੇ ਕਰਦੇ ਅੱਜ 3 ਸਾਲ ਹੋ ਗਏ ਨੇ ਇਹਨੂੰ ਯੂਜ਼ ਕਰਦੇ ਹੋਏ। ਤੇ ਮੈਂ ਫਸਟ ਟਾਈਮ ਨਾ ਜਦ ਸ਼ੁਰੂ ਸ਼ੁਰੂ 'ਚ ਮੰਗਾਇਆ ਸੀ ਹੈਪੀ ਪਲਾਂਟ ਵਾਲਿਆਂ ਦਾ, ਮਗਰ ਉਹ 300 ਰੁਪਏ ਦੀ ਬੋਟਲ ਆਈ ਸੀ ਔਰ ਬਹੁਤ ਜਲਦੀ ਖਤਮ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਮੈਂ ਆਪਣੇ ਘਰ 'ਚ ਬਣਾਉਣਾ ਸ਼ੁਰੂ ਕਰਤਾ। ਤੇ ਬਸ ਲਿਕੁਇਡ ਸਭ ਦੇ ਘਰ 'ਚ ਹੁੰਦਾ ਹੈ, ਭਾਂਡੇ ਮਾਂਜਣ ਦਾ ਲਿਕਵਿਡ ਹਰ ਘਰ 'ਚ ਹੁੰਦਾ ਹੈ। ਤੇ ਇਧਰ ਰੌਣਕ ਮੇਰਾ ਹੱਥ ਦੇਖ ਰਿਹਾ ਸੀ ਕਿ ਹੱਥ ਨਾ ਉਹ ਮਤਲਬ ਥੱਕ ਜਾਂਦਾ ਨਾ ਤੇ ਉਹ ਥੋੜਾ ਹੋ ਜਾਂਦਾ ਇਵੇਂ ਦਾ ਲਾਲ ਲਾਲ ਜਿਹਾ, ਕਿਉਂਕਿ ਮੇਰੀ ਨਾ ਉਹ ਜਿਵੇਂ ਬਾਹਾਂ ਨਾ ਉਹਦੇ 'ਚ ਵੀ ਨਿਸ਼ਾਨ ਆ ਰਹੇ ਸੀ, ਰੈਡ ਰੈਡ ਨੇ, ਰੈਡਨੈਸ ਹੋ ਰਹੀ ਸੀ। ਤੇ ਬਸ, ਤੇ ਚਲੋ ਜੀ ਕੋਈ ਨਹੀਂ, ਘਰ ਦਾ ਕੰਮ ਤੇ ਕਰਨਾ ਹੀ ਹੈ ਨਾ, ਤੇ ਘਰ ਦਾ ਕੰਮ ਚਾਲੂ ਹੈ।
1 hour later.
ਤੇ ਹੁਣ ਸਾਰਾ ਕੰਮ ਘਰ ਦਾ ਮੁੱਕ ਗਿਆ ਤੇ ਹੁਣ ਆ ਗਿਆ ਜੀ ਮੇਨ ਕੰਮ ਰੋਟੀ ਦਾ। ਤੇ ਰੋਟੀ ਦਾ ਕੰਮ ਸ਼ੁਰੂ ਹੋ ਗਿਆ। ਤੇ ਇੱਧਰ ਮੈਂ ਬਣਾ ਰਹੀ ਹਾਂ ਪਰਾਂਠੇ, ਕਿਉਂਕਿ ਅੱਜ ਬਣਿਆ ਹੋਇਆ ਹੈ ਸਾਗ। ਸਾਗ ਨੂੰ ਤੜਕਾ ਲੱਗਿਆ ਹੋਇਆ ਹੈ, ਸਾਗ ਉੱਧਰ ਉਸ ਸਾਈਡ ਤੇ ਚੱਲਦਾ ਪਿਆ ਹੈ ਗੈਸ ਤੇ। ਤੇ ਇੱਧਰ ਮੈਂ ਰੌਣਕ ਵਾਸਤੇ ਉਤਾਰ ਲਾਂਗੀ ਫਟਾਫਟ ਪਰਾਂਠੇ। ਤੇ ਉਹ ਸਾਦੇ ਪਰਾਂਠੇ ਖਾਏਗਾ, ਉਹ ਮੱਕੀ ਦੇ ਨਹੀਂ ਖਾਂਦਾ। ਜੇ ਜਵਾਰ ਦਾ ਜਾਂ ਚਾਵਲ ਦੀ ਰੋਟੀ ਹੁੰਦੀ ਤੇ ਫਿਰ ਉਹ ਖਾ ਲੈਂਦਾ, ਮਗਰ ਮੱਕੀ ਦੀ ਨਹੀਂ ਖਾਂਦਾ, ਕਿਉਂਕਿ ਉਹਨੇ ਮੱਕੀ ਦੀ ਕਦੀ ਖਾਧੀ ਹੀ ਨਹੀਂ ਅੱਜ ਤੱਕ। ਤੇ ਜਵਾਰ ਔਰ ਚਾਵਲ ਦੀ ਵੀ ਨਹੀਂ ਖਾਧੀ, ਮਗਰ ਉਹ ਮੰਗਦਾ ਹੈ ਕਿ ਹਾਂ ਉਹ ਵਾਲੇ ਬਣਾਓ ਤੇ ਪਤਲੇ ਜਾਂ ਚਿੱਟੀ ਰੋਟੀ, ਤੇ ਉਹ ਖਾ ਲੈਂਦਾ ਹੈ। ਠੀਕ ਹੈ ਜੀ। ਤੇ ਬਸ ਇੱਧਰ ਹੁਣ ਮੈਂ ਆਪ ਨੂੰ ਦਿਖਾ ਰਹੀ ਹਾਂ ਕਿ ਮੈਂ ਮੱਕੀ ਦੀ ਰੋਟੀ ਕਿਵੇਂ ਬਣਾਨੀ ਹੈ। ਮੈਂ ਆਟਾ ਗੁੰਨ ਲਿਆ ਸੀ ਥੋੜਾ ਜਿਹਾ ਗਰਮ ਪਾਣੀ ਅੰਦਰ ਔਰ ਥੋੜੀ ਦੇਰ ਇਹਨੂੰ ਛੋੜਤਾ ਸੀ। ਅਗਰ ਆਪ ਕਹੋਗੇ ਤੇ ਮੈਂ ਆਟਾ ਗੁੰਨ ਕੇ ਵੀ ਆਪ ਨੂੰ ਦਿਖਾ ਦਾਂਗੀ। ਤੇ ਬਸ ਇਹ ਮੈਂ ਜਦ ਮੱਖਣ ਮੰਗਾਨੀ ਆ ਨਾ, ਤੇ ਮੈਂ ਉਹਦਾ ਬਟਰ ਪੇਪਰ ਰੱਖ ਲਿਆ ਸੀ। ਤੇ ਮੱਖਣ ਨਾ ਬਟਰ ਪੇਪਰ ਦੇ ਅੰਦਰ ਹੀ ਆਂਦਾ ਹੈ, ਬਟਰ ਪੇਪਰ ਲੈਣ ਦੀ ਲੋੜ ਨਹੀਂ ਹੈ ਸਪੈਸ਼ਲ। ਤੇ ਬਸ ਤੇ ਉਹਦਾ ਰੱਖ ਲਿਆ ਸੀ ਤੇ ਉਹਦੇ 'ਚ ਹੀ ਮੈਂ ਬਸ ਰੋਟੀਆਂ ਥੱਪ ਥੱਪ ਕੇ ਨਾ ਤੇ ਬਸ ਮੈਂ ਇਹਨੂੰ ਬਣਾ ਲਾਂਗੀ। ਔਰ ਬਹੁਤ ਅੱਛੀ ਰੋਟੀ ਬਣੀ ਹੈ, ਕੋਈ ਟੁੱਟੀ ਨਹੀਂ, ਕੋਈ ਕੁਛ ਨਹੀਂ ਹੋਇਆ। ਆਪ ਦੇਖ ਲਓ, ਆਪ ਦੇ ਸਾਹਮਣੇ ਬਣਾ ਰਹੀ ਹਾਂ ਬਿਲਕੁਲ। ਬਸ ਹਲਕਾ ਹਲਕਾ ਧੂੜੇ ਦਾ ਹੱਥ ਲਗਾ ਰਹੀ ਹਾਂ। ਅਗਰ ਆਪ ਧੂੜਾ ਨਹੀਂ ਲਗਾਣਾ ਚਾਹੁੰਦੇ ਤੇ ਮੱਕੀ ਦਾ ਆਟਾ ਲਾ ਲਓ ਸੁੱਕਾ ਹੱਥ ਤੇ। ਤੇ ਬਸ, ਔਰ ਮੈਂ ਜਿੰਨਾ ਆਟਾ ਸੀ ਓਨਾ ਹੀ ਗਰਮ ਪਾਣੀ ਸੀ, ਉਸ ਤੋਂ ਫਾਲਤੂ ਕੋਈ ਚੀਜ਼ ਨਹੀਂ ਸੀ। ਅਗਰ 1 ਕੱਪ ਆਟਾ ਹੈ ਤੇ 1 ਕੱਪ ਗਰਮ ਪਾਣੀ 'ਚ ਆਪ 5 ਮਿੰਟ ਛੋੜ ਦੋ। ਤੇ ਉਸ ਤੋਂ ਬਾਅਦ ਆਪ ਨਾ, ਅਗਰ ਆਪ ਹੱਥਾਂ ਨਾਲ ਨਹੀਂ ਮਲ ਸਕਦੇ ਨਾ, ਤੇ ਕਟੋਰੀ ਲੈ ਕੇ ਨਾ, ਕਟੋਰੀ ਦੇ ਅੰਦਰ ਜਿਵੇਂ ਸਬਜ਼ੀ ਪਾਉਂਦੇ ਹਾਂ, ਕਟੋਰੀ ਦਾ ਪਿੱਛਾ ਪਾਸਾ ਹੁੰਦਾ ਨਾ, ਤੇ ਪਿੱਛੇ ਪਾਸੇ ਨਾ ਪਰਾਤ ਨਾ ਚੰਗੀ ਤਰ੍ਹਾਂ ਕਟੋਰੀ ਨਾਲ ਆਟੇ ਨੂੰ ਮੈਸ਼ ਕਰੀ ਜਾਓ 5-7 ਮਿੰਟ। ਤੇ ਬਸ ਉਸ ਤੋਂ ਬਾਅਦ ਜੀ ਫਿਰ ਆਪਣੇ ਹੱਥਾਂ ਨਾਲ ਉਹਨੂੰ ਮੁੱਕੀ ਮਾਰ ਲਓ ਥੋੜੀ ਜੀ। ਥੋੜਾ ਕਟੋਰੀ ਨਾਲ ਚੰਗੀ ਤਰ੍ਹਾਂ ਮੈਸ਼ ਕਰ ਦੋਗੇ ਪਕੜ ਕੇ, ਤੇ ਆਟਾ ਬਿਲਕੁਲ ਫਾਈਨ ਹੋ ਜਾਂਦਾ ਹੈ। ਦੇਖੋ ਮੇਰਾ ਆਟਾ ਕਿੰਨਾ ਸਮੂਥ ਹੋਇਆ ਪਿਆ ਹੈ। ਤੇ ਜੇ ਹੁਣ ਅਗਰ ਮੈਂ ਦੁਬਾਰਾ ਗੁੰਨਾਂਗੀ ਨਾ, ਫਿਰ ਮੈਂ ਆਪ ਨੂੰ ਉਹ ਵੀ ਦਿਖਾ ਦਾਂਗੀ ਮੈਂ ਕਿਵੇਂ ਗੁੰਨਿਆ ਸੀ। ਤੇ ਮੈਂ ਤੇ ਕਟੋਰੀ ਦੇ ਪਿੱਛੇ ਪਾਸੇ ਨਾਲ ਹੀ ਨਾ ਪਰਾਤ ਦੇ ਅੰਦਰ ਨਾ ਆਟੇ ਨੂੰ ਮਲਦੀ ਰਹਿੰਦੀ ਹਾਂ 5-7 ਮਿੰਟ ਤੱਕ। ਤੇ ਬਸ ਉਸ ਤੋਂ ਬਾਅਦ ਇਹ ਆਟਾ ਤਿਆਰ ਹੋ ਜਾਂਦਾ ਹੈ। ਔਰ ਦੇਖ ਲਓ, ਕੋਈ ਰੋਟੀ ਨਹੀਂ ਟੁੱਟੀ। ਆਪ ਨੂੰ ਦੂਜੀ ਰੋਟੀ ਵੀ ਪਾ ਕੇ ਦਿਖਾਵਾਂਗੀ। ਬਿਲਕੁਲ ਕੋਈ ਹੱਥ ਥੱਪਣ ਦੀ ਲੋੜ ਨਹੀਂ ਹੈ, 2 ਮਿੰਟ 'ਚ ਰੋਟੀ ਤਿਆਰ ਹੋ ਜਾਂਦੀ ਹੈ। ਕੁਛ ਵੀ ਕਰਨ ਦੀ ਜੇ ਲੋੜ ਨਹੀਂ ਹੈ, ਫਟਾਫਟ ਰੋਟੀ ਬਣ ਰਹੀ ਹੈ। ਦੇਖੋ ਮੱਕੀ ਦੀ। ਮੈਂ ਅਜੇ ਤਿੰਨ ਫੁਲਕੇ ਬਣਾਵਾਂਗੀ, ਜੋ ਆਟਾ ਬਚੇਗਾ ਉਹ ਵੀ ਮੈਂ ਰੱਖ ਦਾਂਗੀ ਫਰਿੱਜ 'ਚ, ਤੇ ਰਾਤੀ ਵੀ ਦੁਬਾਰਾ ਬਣਾ ਲਾਂਗੀ। ਤੇ ਕੋਈ ਆਟਾ ਨਹੀਂ ਖਰਾਬ ਹੋਇਆ, ਕੁਛ ਨਹੀਂ ਹੋਇਆ, ਬੜੀ ਅੱਛੀ ਰੋਟੀਆਂ ਬਣ ਗਈਆਂ। ਬੜਾ ਅੱਛਾ ਰਿਹਾ ਮੱਕੀ ਦਾ ਐਕਸਪੀਰੀਅੰਸ ਮੇਰਾ, ਕਿਉਂਕਿ ਮੈਂ ਨਾ ਬਣਾਉਂਦੀ ਨਹੀਂ ਸੀ, ਮਗਰ ਹੁਣ ਮੈਂ ਬਣਾਉਣੀ ਸ਼ੁਰੂ ਕਰਤੀਆਂ ਨੇ ਆਪਣੇ ਵਾਸਤੇ। ਤੇ ਦੇਖੋ, ਡਰ ਸਭ ਨੂੰ ਲੱਗਦਾ ਹੈ ਕੰਮ ਕਰਦੇ ਹੋਏ, ਮਗਰ ਠੀਕ ਹੈ, ਮੈਨੂੰ ਵੀ ਸੀ ਕਿ ਹਾਂ ਮੇਰੇ ਤੋਂ ਨਹੀਂ ਬਣਨਗੀਆਂ, ਪਰ ਆਪ ਦੇਖ ਲਓ, ਇਹ ਰੋਟੀ ਬਿਲਕੁਲ ਸਿੱਧੀ ਪੈ ਗਈ ਨਾ, ਤੇ ਮੈਂ ਬਣਾ ਲਈ ਹੈ।
ਮੈਂ ਕੋਸ਼ਿਸ਼ ਕੀਤੀ ਏ ਤੇ ਬਣ ਗਈ ਏ। ਦੇਖੋ ਹੁਣ ਦੂਜੀ ਵੀ ਮੈਂ ਹਲਕਾ ਜਿਹਾ ਪਹਿਲੇ ਥੱਲੇ ਨਾ ਇਹ ਘਿਓ ਏ ਨਾ, ਇਹ ਘਿਓ ਲਗਾ ਲਾਂਗੀ। ਇਹ ਘਿਓ ਥੋੜ੍ਹਾ ਜੰਮਿਆ ਹੋਇਆ ਸੀ ਤੇ ਮੈਂ ਥੋੜ੍ਹਾ ਫੋਰਚੂਨ ਦਾ ਹੱਥ ਮਾਰ ਲਾਂਗੀ ਇਹਦੇ 'ਚ। ਤੇ ਬਸ ਇਹ ਬਟਰ ਪੇਪਰ ਰੱਖਿਆ ਹੋਇਆ ਮੈਂ, ਕੋਈ ਮੈਂ ਪਲਾਸਟਿਕ ਨਹੀਂ ਲਿੱਤੀ, ਕੋਈ ਪੰਨੀ ਨਹੀਂ ਲਿੱਤੀ, ਤੇ ਇਹਦੇ ਨਾਲ ਹੀ ਮੈਂ ਮੱਕੀ ਦੀ ਰੋਟੀਆਂ ਫਟਾਫਟ ਥੱਪ ਲਿੱਤੀਆਂ ਨੇ। ਤੇ ਜਿਨ੍ਹਾਂ ਨੂੰ ਹੱਥ ਤੇ ਥੱਪਣੀ ਆਂਦੀ ਏ ਨਾ, ਉਹ ਹੱਥ ਤੇ ਥੱਪ ਸਕਦੇ ਨੇ। ਮੈਨੂੰ ਹੱਥ ਵਾਲੀ ਨਹੀਂ ਆਂਦੀ, ਮਗਰ ਮੈਨੂੰ ਇਹ ਵਾਲੀ ਆਂਦੀ, ਮੈਂ ਇਹ ਥੱਪ ਲਈ ਆ, ਦੇਖ ਲਓ। ਇਹ ਥੱਪ ਕੇ ਬਸ ਪੋਲੀ ਪੋਲੀ ਮੈਂ ਬਣਾ ਲਈ ਏ ਔਰ ਇੰਨੀ ਸਵਾਦ ਬਣੀ ਸੀ ਔਰ ਇੰਨਾ ਸਵਾਦ ਸਾਗ ਬਣਿਆ ਸੀ। ਆਪ ਸਾਗ ਨੂੰ ਤਿੰਨ ਟਾਈਮ ਵੀ ਖਾ ਸਕਦੇ ਹੋ, ਕੋਈ ਗੈਸ ਨਹੀਂ, ਕੋਈ ਕੁਛ ਨਹੀਂ। ਮੂਲੀਆਂ ਦੇ ਪੱਤੇ ਪਾ ਕੇ ਮੈਂ ਸਾਗ ਬਣਾਇਆ ਤੇ ਐਡਾ ਸਵਾਦ ਬਣਿਆ, ਕੋਈ ਗੈਸ ਦਾ ਕੋਈ ਮਤਲਬ ਨਹੀਂ, ਕੋਈ ਕੁਛ ਨਹੀਂ, ਤੇ ਬੜੀ ਵਧੀਆ ਚੀਜ਼ ਬਣੀ ਏ ਜੀ। ਤੇ ਮੇਰੀ ਡਲੀ ਹੋਈ, ਮੇਰਾ ਜਿਹੜਾ ਡਲਿਆ ਹੈ ਨਾ ਇਹ ਵਲੌਗ ਕਿ ਮੂਲੀ ਦੇ ਪੱਤੇ ਪਾਓ, ਤੇ ਪਾ ਕੇ ਵੇਖੋ ਜੀ ਮੂਲੀ ਦੇ ਪੱਤੇ ਸਾਗ ਵਿੱਚ, ਆਪ ਸਭ ਨੂੰ ਸਵਾਦ ਆ ਜਾਏਗਾ ਸਾਗ ਦਾ। ਬਹੁਤ ਵਧੀਆ ਸਾਗ ਬਣਿਆ, ਬਹੁਤ ਵਧੀਆ। ਰੌਨਕ ਨੇ ਇੰਨਾ ਖੁਸ਼ ਹੋਏ ਖਾਧਾ ਨਾ, ਦੋ ਕਟੋਰੀ ਸਾਗ ਖਾਧਾ ਅੱਜ। ਤੇ ਸਾਗ ਉਹਨੂੰ ਬੜਾ ਪਸੰਦ ਏ, ਮੈਨੂੰ ਵੀ ਸਾਗ ਬਹੁਤ ਪਸੰਦ ਏ। ਸਾਗ ਅਸੀਂ ਤਿੰਨ ਟਾਈਮ ਵੀ ਖਾ ਸਕਦੇ ਹਾਂ। ਮੈਂ ਆਪ ਨੂੰ ਕਿਹਾ ਨਾ, ਮੇਰੇ ਬੱਚੇ ਸਬਜ਼ੀ ਵੀ ਖੁਸ਼ ਹੋਏ ਖਾਂਦੇ ਨੇ ਤੇ ਮੇਰੇ ਬੱਚੇ ਬਾਹਰ ਦਾ ਵੀ ਖੁਸ਼ ਹੋਏ ਖਾਂਦੇ ਨੇ। ਮੇਰੇ ਬੱਚੇ ਨਹੀਂ ਐਵੇਂ ਕਰਦੇ। ਤੇ ਇਹ ਆਟਾ ਬਚ ਗਿਆ ਸੀ ਦੋ ਜਾਂ ਤਿੰਨ ਪੇੜਿਆਂ ਦਾ, ਤੇ ਬਸ ਮੈਂ ਇਹਨੂੰ ਸਾਈਡ ਤੇ ਰੱਖਤਾ, ਨਾ ਕਣਕ ਦਾ ਆਟਾ ਹੈ। ਤੇ ਸ਼ਾਮੀਂ ਜੇ ਰੌਨਕ ਖਾਏਗਾ ਫੁਲਕਾ ਤੇ ਠੀਕ ਹੈ, ਨਹੀਂ ਖਾਏਗਾ ਤੇ ਮੈਂ ਆਪਣੀ ਤੇ ਮੱਕੀ ਦੀ ਰੋਟੀ ਬਣਾ ਹੀ ਲਾਂਗੀ। ਤੇ ਹੁਣ ਇਹ ਸਾਰੇ ਭਾਂਡੇ ਮੈਂ ਫਟਾਫਟ ਵੇਲੇ ਮਾਂਜ ਲਾਂਗੀ ਨਾਲ ਨਾਲ ਹੀ। ਤੇ ਇਹ ਜਿਹੜਾ ਬਟਰ ਪੇਪਰ ਬਚਿਆ, ਇਹਨੂੰ ਮੈਂ ਫੋਲਡ ਕਰਕੇ ਰੱਖ ਦਾਂਗੀ ਤੇ ਮੈਂ ਇਸੇ ਤੇ ਹੀ ਬਣਾਵਾਂਗੀ। ਜਦੋਂ ਵਿਚਕਾਰ ਮੱਖਣ ਆ ਜਾਂਦਾ ਨਾ, ਤੇ ਮੈਂ ਬਟਰ ਪੇਪਰ ਇਹ ਵਾਲਾ ਪੁਰਾਣਾ ਹਟਾ ਦਿੰਦੀ ਹਾਂ, ਨਵਾਂ ਰੱਖ ਲੈਂਦੀ ਹਾਂ। ਤੇ ਮੈਂ ਇਵੇਂ ਕਰ ਲੈਂਦੀ ਹਾਂ, ਹਜੇ ਮੱਖਣ ਆਏਗਾ ਤੇ ਤਦ ਤੱਕ ਇਹ ਮੇਰਾ ਚੱਲ ਜਾਏਗਾ, ਤੇ ਫਿਰ ਉਸ ਤੋਂ ਮੈਂ ਬਟਰ ਪੇਪਰ ਮੈਂ ਰੱਖ ਲੈਂਦੀ ਹਾਂ, ਮੱਖਣ ਦਾ ਮੈਂ ਫੈਂਕਦੀ ਨਹੀਂ ਹਾਂ। ਤੇ ਬਸ ਕੰਮ ਆ ਜਾਂਦਾ ਜੀ ਰੋਟੀ ਬਣਾਉਣ ਦੇ। ਬਾਜਰੇ ਦੀ ਰੋਟੀ ਬਣ ਗਈ, ਚਾਵਲ ਦੀ ਰੋਟੀ ਬਣ ਗਈ, ਇਹ ਵਾਲੀ ਬਣ ਗਈ। ਇਹ ਲਾਈਟ ਗਈ ਸੀ ਜੀ, 1 ਮਿੰਟ ਲਈ ਲਾਈਟ ਗਈ ਤੇ ਆ ਗਈ ਏ। ਤੇ ਮੱਕੀ ਦੀ ਰੋਟੀ ਬਣ ਗਈ। ਤੇ ਬਸ ਇਹੀਓ ਸਾਡੇ ਕੰਮ ਚੱਲਦੇ ਰਹਿੰਦੇ ਨੇ। ਤੇ ਬਸ ਜੀ, ਹੁਣ ਬਣ ਗਈਆਂ ਮੱਕੀ ਦੀਆਂ ਰੋਟੀਆਂ। ਤੇ ਆਹ ਵੇਖੋ, ਮੈਂ ਕਿੰਨੀਆਂ ਸੌਖੀਆਂ ਬਣਾ ਲਈਆਂ ਨੇ। ਤੇ ਬਸ ਹੁਣ ਬਾਜਰਾ, ਚਾਵਲ ਦੇ ਆਟੇ ਦੀ ਰੋਟੀ ਤੇ ਦੂਜੀਆਂ ਸਭ ਰੋਟੀਆਂ ਨਾ ਐਵੇਂ ਹੀ ਬਣ ਜਾਣਗੀਆਂ ਸੌਖੀਆਂ ਸੌਖੀਆਂ। ਤੇ ਮੈਂ ਜਦੋਂ ਬਣਾਵਾਂਗੀ, ਮੈਂ ਆਪ ਸਭ ਨੂੰ ਦੱਸਾਂਗੀ ਮੈਂ ਕਿਵੇਂ ਬਣਾਨੀ ਆਂ। ਤੇ ਚਾਵਲ ਦੇ ਚਿਲੜੇ ਇਹ ਸਭ ਸ਼ਾਮਿਲ ਕਰ ਲਿਆ। ਠੀਕ ਹੈ, ਠੰਡ ਹੈਗੀ ਹੈ, ਥੋੜ੍ਹੀ ਇਹੋ ਜਿਹੀ ਚੀਜ਼ਾਂ ਵੀ ਖਾਈਏ ਤੇ ਸਾਡਾ ਸਰੀਰ ਠੀਕ ਰਵੇ, ਚਲਦਾ ਫਿਰਦਾ ਸਰੀਰ ਰਵੇ ਥੋੜ੍ਹਾ ਜਿਹਾ। ਤੇ ਜ਼ਰੂਰੀ ਥੋੜ੍ਹੀ 24 ਘੰਟੇ ਅਸੀਂ ਗੇਹੂੰ ਦੀ ਰੋਟੀ ਖਾਣੀ ਹੈ, ਉਹ ਵੀ ਖਾ ਲੈਂਦੇ ਹਾਂ ਜਦੋਂ ਮਜਬੂਰੀ ਹੁੰਦੀ ਹੈ। ਤੇ ਬਸ ਜੀ, ਤੇ ਇਹ ਵੇਖੋ ਜੀ, ਮੱਖਣ ਪਾ ਕੇ ਸਾਗ, ਆਹਾ, ਮੂੰਹ 'ਚ ਪਾਣੀ ਆਂਦਾ ਪਿਆ ਰਿਕਾਰਡਿੰਗ ਕਰਦੇ ਹੋਏ ਵੀ। ਤੇ ਇਹ ਦੇਖੋ ਰੋਟੀ ਮੱਕੀ ਦੀ, ਤੇ ਇਹ ਰੌਨਕ ਵਾਸਤੇ ਪਰਾਂਠੇ ਤੇ ਨਾਲ ਸਾਗ। ਉਹਨੇ ਵੀ ਅੱਜ ਰੋਟੀ ਖੁਸ਼ ਹੋਏ ਖਾਧੀ ਏ। ਤੇ ਬੱਚਿਆਂ ਨੂੰ ਇਹੋ ਜਿਹੀ ਚੀਜ਼ਾਂ ਮਿਲ ਜਾਣ ਨਾ, ਸਾਗ, ਮੱਕੀ ਦੀ ਰੋਟੀ। ਖੈਰ ਮੇਰੇ ਬੱਚਾ ਮੱਕੀ ਦੀ ਰੋਟੀ ਨਹੀਂ ਖਾਂਦਾ, ਮੈਂ ਕਿਸੇ ਗੱਲ ਤੋਂ ਝੂਠ ਨਹੀਂ ਕਹਿੰਦੀ, ਮਗਰ ਸਾਗ ਔਰ ਉਹਨੂੰ ਪਰਾਂਠੇ ਮਿਲ ਗਏ ਨੇ, ਉਹ ਖੁਸ਼ ਹੈ ਬਹੁਤ। ਉਹ ਨਾ ਜਿਹੜਾ ਰੋਟੀ ਘੱਟ ਖਾਂਦਾ ਹੈ, ਚਾਵਲ ਜ਼ਿਆਦਾ ਖਾਂਦਾ ਹੈ, ਤੇ ਉਹ ਰੋਟੀ ਨੂੰ ਅਵੋਇਡ ਕਰਦਾ ਹੈ ਵੇਟ ਕਰਕੇ, ਤੇ ਇਸ ਕਰਕੇ ਜੀ। ਤੇ ਬਸ ਜੀ, ਇੰਜੋਏ ਕਰਨੇ ਆ ਰੋਟੀ।
ਜੀ ਠੰਡ ਕਰਕੇ ਨਾ ਕੋਈ ਕੱਪੜਾ ਨਹੀਂ ਸੁੱਕ ਰਿਹਾ, ਬੜੀ ਦਿੱਕਤ ਹੋ ਗਈ ਹੈ। ਇੰਨੀ ਵਾਰੀ ਇਤਨੇ ਢੇਰ ਕੱਪੜੇ ਲੱਗੇ ਪਏ ਨੇ ਬਾਹਰ, ਇੱਕ ਕੱਪੜਾ ਨਹੀਂ ਸੁੱਕਦਾ। ਔਰ ਸਾਰਾ ਕੰਮ ਕਰਕੇ ਨਾ ਮੈਂ ਹੁਣ ਰੋਟੀ ਬਣਾਤੀ ਹੈ, ਰੋਟੀ ਖਾਵਾਂਗੇ। ਜਸ ਨੇ ਪਹਿਲੇ ਸਵੇਰੇ ਇੱਕ ਵਾਰੀ ਮੈਗੀ ਖਾਈ ਸੀ ਤੇ ਉਹਦਾ ਪਰੌਂਠਾ ਬਣਾਇਆ, ਹੁਣ ਇਹ ਪਰੌਂਠਾ ਖਾ ਲੇਗਾ, ਠੀਕ ਹੈ। ਤੇ ਮੈਂ ਮੱਕੀ ਦੀ ਰੋਟੀ ਵੀ ਬਣਾਈ, ਮੈਂ ਆਪ ਨੂੰ ਦਿਖਾਤਾ ਮੈਂ ਕਿਵੇਂ ਬਣਾਉਂਦੀ ਹਾਂ, ਬੜਾ ਸਿੰਪਲ ਤਰੀਕਾ ਹੈ ਅਮੂਲ ਦੇ ਉਹ ਬਟਰ ਪੇਪਰ ਤੇ, ਠੀਕ ਹੈ। ਤੇ ਹੁਣ ਰੋਟੀ ਖਾਣੇ ਆ, ਫਿਰ ਮੈਂ ਆਪ ਨੂੰ ਮਿਲਣੀ ਆ, ਠੀਕ ਹੈ।
2 hours later.
ਬਸ ਜੀ, ਖੀਰ ਬਸ ਇਹੀ ਰਹਿ ਗਈ ਹੈ, ਠੀਕ ਹੈ। ਤੇ ਖੀਰ ਵਾਲਾ ਭਾਂਡਾ ਮੈਂ ਖਾਲੀ ਕਰ ਲਿਆ ਹੈ। ਇਹ ਸਾਗ ਮੈਂ ਕੱਢ ਲਿਆ ਡੱਬੇ 'ਚ, ਠੀਕ ਹੈ। ਇਹਨੂੰ ਰੌਣਕ ਕਲਿੰਗ ਰੈਪ ਕਰੇਗਾ ਨਾ, ਗਾਜਰ ਦੇ ਦੇ, ਮੈਂ ਧੋ ਕੇ ਰੱਖਦਾ। ਤੇ ਮੈਂ ਸਾਰੇ ਭਾਂਡੇ ਧੋਤੇ ਨੇ ਔਰ ਦੁਪਹਿਰ ਦੀ ਰੋਟੀ ਤੋਂ ਬਾਅਦ ਸਾਰੇ ਭਾਂਡੇ ਧੁਲ ਗਏ। ਦੇ ਦੇ, ਇਹ ਵੀ ਧੋ ਦਾਂਗੀ ਤੇ ਭਾਂਡੇ ਸਮੇਟਣੀ ਆ। ਗਾਜਰਾਂ ਛਿੱਲਾਂਗੀ, ਥੋੜਾ ਲਸਣ ਵੀ ਛਿੱਲ ਕੇ ਰੱਖ ਲਾਂਗੀ, ਠੀਕ ਹੈ। ਤੇ ਮੈਂ ਆਪ ਨੂੰ ਦਿਖਾਣੀ ਆ, ਸ਼ਾਮ ਪੈ ਗਈ ਹੈ, ਸ਼ਾਮ ਪੈ ਗਈ ਹੈ ਔਰ ਠੰਡ ਕਿੰਨੀ ਹੈ, ਦੇਖੋ ਪਰਦੇ ਹਿਲ ਰਹੇ ਨੇ ਆਪਣੇ ਆਪ, ਐਡੀ ਤੇਜ਼ ਹਵਾ ਚੱਲ ਰਹੀ ਹੈ, ਤੇਜ਼ ਹਵਾ ਚੱਲ ਰਹੀ ਹੈ ਤੇ ਠੰਡ ਪੈ ਗਈ ਹੈ। ਤੇ ਬਸ ਜੀ, ਮੈਂ ਹੁਣ ਗਾਜਰਾਂ ਛਿੱਲਾਂਗੀ, ਲਸਣ ਛਿੱਲਾਂਗੀ ਤੇ ਇਸ ਵਲੌਗ ਦਾ ਕਰਾਂਗੀ ਇਧਰ ਹੀ ਐਂਡ। ਵਲੌਗ ਪਸੰਦ ਆਏ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ। ਆਪਨੇ ਦੇਖਿਆ ਮੇਰਾ ਪੂਰਾ ਦਿਨ ਕਿੰਨਾ ਕੰਮ ਹੈ। ਪਹਿਲੇ ਸਫਾਈ, ਭਾਂਡੇ ਰਾਤ ਦੇ ਜਿਹੜੇ ਪਏ ਹੁੰਦੇ ਨੇ, ਸਵੇਰ ਦੇ ਨਾਸ਼ਤੇ ਦੇ ਭਾਂਡੇ, ਫਿਰ ਰੋਟੀ ਸਬਜ਼ੀ, ਤੇ ਉਸ ਤੋਂ ਬਾਅਦ ਹੁਣ ਮੈਂ ਦੁਪਹਿਰ ਦੇ ਭਾਂਡੇ ਵੀ ਮਾਂਜ ਲਏ ਨੇ, ਠੀਕ ਹੈ। ਤੇ ਠੀਕ ਹੈ ਜੀ, ਆਪਣਾ ਕੰਮ ਖੁਦ ਧੀਰੇ ਧੀਰੇ ਕਰ ਲੈਣੀ ਉਹ ਅੱਛਾ ਹੈ। ਕੰਮ ਵਾਲੀ ਲਗਾਵਾਂ, ਸਿਰ ਤੇ ਟੈਨਸ਼ਨਾਂ ਪੈਂਦੀ ਰਹਿੰਦੀਆਂ ਨੇ, ਆਈ ਏ, ਨਹੀਂ ਆਈ, ਆਈ ਏ, ਤੇ ਆਪਣੇ ਹੱਥ ਪੈਰ ਚੱਲਦੇ ਰਹਿੰਦੇ ਨੇ। ਤੇ ਬਸ ਜੀ, ਔਰ ਇਹ ਵੀ ਮੈਨੂੰ ਪ੍ਰੇਰਣਾ ਮਿਲੀ ਹੈ ਕਿਸੇ ਕੋਲੋਂ, ਠੀਕ ਹੈ, ਕਿ ਆਪਣਾ ਕੰਮ ਖੁਦ ਧੀਰੇ ਧੀਰੇ ਕਰ ਲੈਣਾ ਚਾਹੀਦਾ ਹੈ। ਤੇ ਬਸ ਹੁਣ ਆਪਣਾ ਹੋਰ ਜਿਹੜਾ ਕੰਮ ਹੈ ਉਹ ਕਰਾਂਗੀ, ਫਿਰ ਮਿਲਾਂਗੀ ਕੱਲ੍ਹ ਆਪ ਨੂੰ, ਹਲਵਾ ਬਣਾਵਾਂਗੀ ਤੇ ਦਿਖਾਵਾਂਗੀ, ਠੀਕ ਹੈ। ਖੀਰ ਥੋੜ੍ਹੀ ਜਿਹੀ ਰਹਿ ਗਈ ਹੈ, ਬੱਚੇ ਦੋਨੋਂ ਖਾ ਲੈਂਦੇ ਨੇ, ਤੇ ਮਿੱਠਾ ਹਲਵਾ ਗਾਜਰਾਂ ਲਈ ਸੀ, ਹੁਣ ਬਣਾਉਂਦੀ ਹਾਂ। ਤੇ ਵਲੌਗ ਪਸੰਦ ਆਏਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਪਿਆਰਾ ਜਿਹਾ ਕਮੈਂਟ ਕਰਨਾ। ਦੇਖੋ ਮਾਰਕੀਟ ਪਿੱਛੇ ਔਰ ਠੰਡ ਕਿੰਨੀ, ਹਵਾ ਚੱਲ ਰਹੀ ਹੈ, ਪੇੜ ਪੱਤੇ ਹਿਲ ਰਹੇ ਨੇ। ਠੀਕ ਹੈ ਜੀ, ਓਕੇ ਜੀ, ਬਾਏ ਬਾਏ।